ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Boutique and Vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ। ਲਓ ਜੀ, ਮੈਂ ਹੁਣ ਹੋ ਗਈ ਸੀਗੀ ਤਿਆਰ, ਬੁਟੀਕ ਤੇ ਜਾਂਦੇ ਹਾਂ। ਟਾਈਮ ਸਾਢੇ ਨੌ ਹੋ ਗਏ ਨੇ। ਪਹਿਲਾਂ ਆਪਾਂ ਨੇ ਇੱਥੇ ਸਾਡੇ ਸ਼ਰੀਕੇ ਦੇ ਵਿੱਚ ਹੀ ਹੈ ਨਾ ਮੁੰਡਾ ਹੋਇਆ ਕਿਸੇ ਦੇ, ਪਹਿਲਾਂ ਦੋਹਤਾ ਹੋਇਆ ਸੀਗਾ, ਹੁਣ ਪੋਤਾ ਹੋਇਆ। ਉਹ ਹੋਰ ਘਰ ਦੇ ਹੋਇਆ ਸੀਗਾ, ਉਹ ਹੋਰ ਘਰ ਦੇ, ਅਤੇ ਆਪਾਂ ਉਹਨਾਂ ਦੇ ਨਿੰਮ ਦੀ ਰਸਮ ਹੈ, ਉਹਨਾਂ ਦੇ ਘਰੇ ਪਹਿਲਾਂ ਖੜ੍ਹ ਕੇ ਜਾਵਾਂਗੇ। ਅਤੇ ਕੱਲ੍ਹ ਸੁਨੇਹਾ ਆਇਆ ਸੀਗਾ ਉਹਨਾਂ ਦਾ ਹੈ ਨਾ, ਕਹਿੰਦੇ ਵੀ ਜ਼ਰੂਰ ਆਇਓ। ਮੈਂ ਕਿਹਾ ਚਲੋ, ਪਹਿਲਾਂ ਮੇਰਾ ਜਾਣ ਦੀ ਸਲਾਹ ਨਹੀਂ ਸੀਗੀ ਕਿਉਂਕਿ ਮੈਂ ਦਸ ਸਵਾ ਦਸ ਵਜੇ ਦਾ ਕਿਸੇ ਨੂੰ ਟਾਈਮ ਦਿੱਤਾ ਸੀਗਾ। ਇਹ ਨਹੀਂ ਪਤਾ ਦਸ ਪੰਦਰਾਂ ਮਿੰਟ ਅਗਲਾ ਊਂ ਵੀ ਆਉਂਦਾ ਲੇਟ ਹੋ ਜਾਂਦਾ ਹੈ ਨਾ। ਅਤੇ ਮੈਂ ਕਿਹਾ ਚਲੋ ਸਾਢੇ ਕੁ ਦਸ ਵਜੇ ਨੂੰ ਮੈਂ ਫੋਨ ਕੀਤਾ ਸੀਗਾ, ਕਹਿੰਦੇ ਵੀ ਦਸ ਵਜੇ ਨਿੰਮ ਬੰਨਾਂਗੇ, ਸਾਢੇ ਦਸ ਵਜੇ ਨੂੰ ਚਲੋ ਫ੍ਰੀ ਹੋ ਜਾਂਗੇ ਹੈ ਨਾ। ਚਲੋ ਗਿਆਰਾਂ ਵੱਜ ਜਾਣਗੇ ਤਾਂ ਵੀ ਕੋਈ ਨਹੀਂ ਗੱਲ ਨਹੀਂ ਹੈਗੀ ਜੀ, ਕਈ ਵਾਰ ਜ਼ਿਆਦਾ ਟਾਈਮ ਲੱਗ ਜਾਂਦਾ। ਉੱਦੇ ਜਿੱਦੇ ਇੱਧਰ ਨਿੰਮ ਬੰਨਿਆ ਸੀਗਾ ਇਹਨਾਂ ਨੇ, ਨਿੰਮ ਹੀ ਜਿਹੜਾ ਸਵਾ ਗਿਆਰਾਂ ਬੰਨਿਆ, ਸਵਾ ਦਸ ਦਾ ਟਾਈਮ ਦਿੱਤਾ ਹੋਇਆ ਸੀਗਾ। ਅਤੇ ਜਦੋਂ ਸਾਰੇ ਭੈਣ ਭਾਈ ਲੇਟ ਆਉਂਦੇ ਆ ਹੈ ਨਾ, ਫਿਰ ਐਂ ਹੋ ਜਾਂਦਾ। ਸਵਾ ਗਿਆਰਾਂ ਨਿੰਮ ਬੰਨਿਆ, ਬਾਰਾਂ ਵੱਜ ਗਏ ਸੀਗੇ ਮੈਨੂੰ ਉਸ ਦਿਨ, ਮੈਂ ਲੇਟ ਹੋ ਗਈ ਸੀਗੀ। ਅੱਜ ਕੁੜੀਆਂ ਨੂੰ ਚਾਬੀ ਦੇਤੀ ਆਪਾਂ ਨੇ, ਉਹ ਖੋਲ੍ਹ ਲੈਣਗੇ ਬੁਟੀਕ ਸਾਰੇ ਆਪਦਾ, ਜਿਵੇਂ ਸਟੂਡੈਂਟ ਆਉਂਦੇ ਆ ਦਸ ਵਜੇ ਆ ਜਾਂਦੇ ਆ ਹੈ ਨਾ, ਸਾਰੇ ਆ ਜਾਣਗੇ। ਅਤੇ ਕਹਿੰਦੇ ਕੋਈ ਨਹੀਂ ਜੀ, ਤੁਸੀਂ ਆਰਾਮ ਨਾਲ ਆਇਓ। ਮੈਨੂੰ ਇਹੀ ਹੈ ਵੀ ਜਿਨ੍ਹਾਂ ਨੇ ਆਉਣਾ ਹੈ ਨਾ ਉਹਨਾਂ ਨੂੰ ਮਿਲਣਾ, ਕਿਉਂਕਿ ਅੱਜ ਕੁਲਵਿੰਦਰ ਵੀ ਨਹੀਂ ਹੈਗੇ ਘਰੇ, ਨਹੀਂ ਉਹ ਚਲੇ ਜਾਂਦੇ ਹੁੰਦੇ ਆ ਬੁਟੀਕ ਜਲਦੀ, ਜੇ ਮੈਨੂੰ ਕਿਤੇ ਕੋਈ ਕੰਮ ਹੋਵੇ ਅਤੇ ਫਿਰ ਉਹ ਜਾ ਕੇ ਬੁਟੀਕ ਖੋਲ੍ਹ ਲੈਂਦੇ, ਇੰਨੇ ਬੱਚੇ ਆ ਜਾਂਦੇ ਆ। ਅਤੇ ਹੁਣ ਹੁਣ ਮੈਨੂੰ ਇਹ ਜਾਣਾ ਪੈਣਾ, ਚਾਬੀ ਕਿਸੇ ਕੁੜੀ ਨੂੰ ਦੇਤੀ ਸੀਗੀ। ਆਹ ਖੜ੍ਹੀ ਹੈ ਮੇਰੀ ਸਕੂਟਰੀ। ਮੈਂ ਹੁਣ ਪਹਿਲਾਂ ਨਿੰਮ ਵਾਲਿਆਂ ਦੇ ਜਾਂਦੀ ਹਾਂ ਉੱਧਰ। ਲੈ ਆਪਾਂ ਨੂੰ ਵੀ ਲੈ ਲਈਏ। ਚੱਲ ਗਾਓ ਗੀਤ।
ਚਲੋ ਉਧਰ ਹੋ ਜਾਓ, ਚੱਲ ਭੈਣੇ ਉਧਰ ਉਧਰ ਜਾਓ। ਮਾਸੀ ਤਾਂ ਬਥੇਰਾ ਜੇ ਲੱਗ ਗਈ, ਹਟਣਾ ਵੀ ਨਹੀਂ।
ਅੰਬ ਦੇ ਉੱਤੇ ਦੋ ਤੋਤੇ ਰਹਿੰਦੇ, ਅੰਬ ਦੇ ਉੱਤੇ ਦੋ ਤੋਤੇ ਰਹਿੰਦੇ, ਅੰਬ ਲੱਗਣ ਨਾ ਦਿੰਦੇ ਸੋਹਣੀ ਭਾਬੋ ਨੂੰ, ਦਿਓਰ ਵਸਣ ਨਾ ਦਿੰਦੇ ਸੋਹਣੀ ਭਾਬੋ ਨੂੰ, ਦਿਓਰ ਵਸਣ ਨਾ ਦਿੰਦੇ ਸੋਹਣੀ ਭਾਬੋ ਨੂੰ, ਨਾ ਦਿੰਦੇ ਸੋਹਣੀ ਭਾਬੋ ਨੂੰ।
ਦੂਜੇ ਪਹਿਰ ਨੂੰ ਖਿੱਤੀਆਂ ਵਜਾ ਤੇਰੀ ਮਾਂ ਨਿਕਲੀ, ਕੁੱਕੜਾਂ ਨੇ ਬਾਜਾਂ ਦਿੱਤੀਆਂ ਵਜਾ ਤੇਰੀ ਮਾਂ ਨਿਕਲੀ,
ਕੁੱਕੜਾਂ ਨੇ ਬਾਜਾਂ ਦਿੱਤੀਆਂ ਵਜਾ ਤੇਰੀ ਮਾਂ ਨਿਕਲੀ, ਕੁੱਕੜਾਂ ਨੇ ਬਾਜਾਂ ਦਿੱਤੀਆਂ ਵਜਾ ਤੇਰੀ ਮਾਂ ਨਿਕਲੀ।
ਪੱਕੀਆਂ ਮਲੰਗਾਂ ਦੀਆਂ ਸਾਰੀਆਂ ਵੇ।
ਦੇ ਨੱਚ ਨੱਚ ਹੋ ਜਾ ਦੂਰੀ ਨੀ ਇਹ ਦਿਨ ਸਗਨਾਂ ਦੇ, ਨੱਚ ਨੱਚ ਹੋ ਜਾ ਦੂਰੀ ਨੀ ਇਹ ਦਿਨ ਸਗਨਾਂ ਦੇ, ਨੱਚ ਨੱਚ ਹੋ ਜਾ ਦੂਰੀ ਨੀ ਇਹ ਦਿਨ ਸਗਨਾਂ ਦੇ। ਕੀ ਮੈਂ ਨੱਚ ਲਾਂ? ਨਹੀਂ ਕੋਈ ਨਹੀਂ, ਮੈਂ ਤਾਂ ਫੇਰ ਦਿਖਾ ਦੂੰ ਨੱਚ ਕੇ। ਵੀਡੀਓ ਬਣਦੀ ਆ, ਫੜ ਲੈ, ਮੈਂ ਨੱਚਦੀ ਆ। ਫੜੀ ਚੱਲ।
ਜੋੜੀਆਂ ਹੁਣ ਬਣੀ, ਚਲੋ ਕਹਿ ਦੋ।
ਜੋੜੀਆਂ ਹੁਣ ਬਣੀਆਂ, ਔਰ ਵੀ ਗਈਆਂ।
ਅੱਗੇ ਮੁੱਲ।
ਮੈਨੂੰ ਨਹੀਂ ਆਉਂਦਾ, ਦੇ ਲੋ ਗੜਾ
ਪਿਆਰੀ ਬੱਲੀਏ, ਸਾਨੂੰ ਲੱਗਦੀ ਪਿਆਰੀ।
ਕਮਜ਼ੋਰ ਆਵੇ ਜਾਵੇ ਨਾ ਮੈਂ ਰੋੜ ਜਰਾ ਆਈ ਭੱਜ ਕੇ, ਕੜਾ ਚੱਕੀਆਂ ਨਾ ਜਾਵੇ ਆਈ ਭੱਜ ਕੇ, ਕੜਾ ਚੱਕੀਆਂ ਨਾ ਜਾਵੇ ਆਈ ਭੱਜ ਕੇ। ਤੇਰੀ ਅੱਲ੍ਹੜ ਜਵਾਨੀ ਮੈਥੋਂ ਹੋ ਜੂ ਛੇੜਖਾਨੀ, ਫੇਰ ਕਹੇਂਗੀ ਜੱਟਾਂ ਦਾ ਪੁੱਤ ਮਾੜਾ ਬੱਲੀਏ, ਕੜਾ ਚੱਕ ਲੈ ਤੂੰ ਮਾਰ।
ਆ ਜਾ ਇੰਦਰਜੀਤ, ਚੱਲਦੀ ਹੈ ਵੀਡੀਓ। ਆ ਜਾ, ਆ ਜਾ ਭੱਜ।
ਜੇਠ ਜਠਾਣੀ ਪਰਦੀ ਸੌਂਦੇ, ਜੇਠ ਜਠਾਣੀ ਪਰਦੀ ਸੌਂਦੇ, ਮੇਰਾ ਬਿਸਤਰ ਚਾਦਰ ਤੇ ਨਾ ਰੋ ਪੱਪੂ,
ਤੇਰਾ ਬਾਪੂ ਬਾਰਡਰ ਤੇ ਨਾ ਰੋ ਪੱਪੂ, ਤੇਰਾ ਬਾਪੂ ਬਾਰਡਰ। ਨਹੀਂ ਚੱਲ ਬਸ ਕਰੋ, ਨਹੀਂ ਗਰਮੀ ਆ।
ਜੇਠ ਜਠਾਣੀ ਪਰਦੀ ਸੌਂਦੇ, ਮੇਰਾ ਬਿਸਤਰ ਚਾਦਰ ਤੇ ਨਾ ਰੋ ਪੱਪੂ, ਤੇਰਾ ਪਾਪਾ ਬਾਰਡਰ ਤੇ ਨਾ ਰੋ ਪੱਪੂ, ਤੇਰਾ ਪਾਪਾ ਬਾਰਡਰ ਤੇ ਨਾ ਰੋ ਪੱਪੂ, ਤੇਰਾ ਪਾਪਾ ਬਾਰਡਰ ਤੇ ਨਾ ਰੋ।
ਨਹੀਂ ਚੱਲ ਬਸ, ਗਰਮੀ ਆ। ਨਹੀਂ।
ਹੁਣ ਆਪਾਂ ਪੀਣ ਲੱਗੇ ਹਾਂ ਜੀ ਚਾਹ। ਚਾਹ ਪੀ ਕੇ ਫਿਰ ਆਪਾਂ ਚੱਲਦੇ ਹਾਂ ਬੁਟੀਕ ਤੇ। ਬਹੁਤ ਵਧੀਆ ਇੰਜੋਏ ਕੀਤਾ ਸਾਰਿਆਂ ਨਾਲ ਮਿਲ ਕੇ, ਹੈ ਨਾ। ਤੇ ਅੱਜ ਕੱਲ੍ਹ ਟਾਈਮ ਜਿਹੜਾ ਕਿਸੇ ਕੋਲ ਨਹੀਂ ਹੈਗਾ ਜੀ, ਕੰਮ ਬਹੁਤ ਜ਼ਿਆਦਾ ਕੰਮ ਹੈਗੇ ਆ, ਹਰ ਇੱਕ ਦੀ ਲਾਈਫ ਜਿਹੜੀ ਹੈਗੀ ਬਿਜੀ ਹੈਗੀ ਹੈ, ਟਾਈਮ ਜਿਹੜਾ ਹੈਗਾ ਕੱਢਣਾ ਪੈਂਦਾ। ਜਿਵੇਂ ਕਹਿੰਦੇ ਹੁੰਦੇ ਆ ਹਨਾ ਵੀ ਬੰਦਾ ਮੁੱਕ ਜਾਂਦਾ, ਕੰਮ ਕਦੇ ਨਹੀਂ ਮੁੱਕਦੇ ਹੈਗੇ। ਚਲੋ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ ਜੀ।